ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਦੇ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇੱਥੇ ਇਸ ਪ੍ਰਦਰਸ਼ਨ ਦਰਮਿਆਨ ਕਈ ਮੰਗਾਂ ਨੇ। ਸਭ ਤੋਂ ਮੁੱਖ ਮੰਗ ਹੈ ਕਿ ਜਿਹੜੀ 4 ਜਨਵਰੀ ਨੂੰ ਟੋਹਾਣਾ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਹੋਈ ਸੀ, ਤਾਂ ਉਸੇ ਦਰਮਿਆਨ ਜਿਹੜੀ ਬੀਕੇਯੂ ਏਕਤਾ ਉਗਰਾਹਾਂ ਦੀ ਬੱਸ ਹਾਦਸਾਗ੍ਰਸਤ ਹੋਈ ਸੀ, ਜਿਸ ਦੇ ਵਿੱਚ ਤਿੰਨ ਕਿਸਾਨ ਬੀਬੀਆਂ ਦੀ ਉਦੋਂ ਜਾਨ ਚਲੀ ਗਈ ਸੀ ਤੇ ਦੋ ਹੋਰ ਨੇ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ ਸੀ। ਤਾਂ ਉਹਨਾਂ ਦੇ ਪਰਿਵਾਰਾਂ ਦੇ ਲਈ ਹੁਣ 10 ਲੱਖ ਦਾ ਮੁਆਵਜ਼ਾ, ਕਰਜ਼ਾ ਮੁਆਫੀ ਤੇ ਨੌਕਰੀ ਦੀ ਮੰਗ ਨੂੰ ਲੈ ਕੇ ਜਿਹੜਾ ਮੋਰਚਾ ਹੈ ਉਹ ਲਾਇਆ ਗਿਆ। ਤੇ ਇਹਨਾਂ ਦਾ ਕਹਿਣਾ ਹੈ ਕਿ ਡੀਸੀ ਸਾਹਿਬ ਨਾਲ ਬੀਤੇ ਕੱਲ ਮੀਟਿੰਗ ਵੀ ਹੋਈ ਹੈ, ਜਿਸ ਦੇ ਵਿੱਚ ਮੁਆਵਜ਼ੇ ਨੂੰ ਲੈ ਕੇ ਸਹਿਮਤੀ ਨਹੀਂ ਬਣੀ ਹੈ, ਤਾਂ ਵਿਚਾਰ ਚਰਚਾ ਜਿਹੜੀ ਆ ਉਹ ਜਾਰੀ ਹੈ ਤੇ ਉਹਨਾਂ ਦਾ ਕਹਿਣਾ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਸੰਘਰਸ਼ ਜਾਰੀ ਰਹੇਗਾ। ਇਸੇ ਵਿਚਾਲੇ ਜ਼ਮੀਨਾਂ ਐਕਵਾਇਰ ਕਰਨ ਦੇ ਮਾਮਲੇ ਦੇ ਵਿੱਚ ਬਿਆਨ ਦਿੰਦਿਆਂ ਜਿਹੜੇ ਆਗੂ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਜ਼ਮੀਨਾਂ ਬਚਾਉਣ ਦਾ ਮੋਰਚਾ ਉਹਨਾਂ ਵੱਲੋਂ ਜਾਰੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਆ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ। ਅੱਜ ਅਸੀਂ ਡੀਸੀ ਦਫ਼ਤਰ ਬਠਿੰਡਾ ਅੱਗੇ ਜਿਹੜਾ ਮੋਰਚਾ ਸ਼ੁਰੂ ਕੀਤਾ ਹੈ, ਉਹ ਆਪਾਂ ਨੂੰ ਸਭਨਾਂ ਨੂੰ ਪਤਾ, ਪਿਛਲੇ 4 ਜਨਵਰੀ ਨੂੰ ਜੋ ਟੋਹਾਣੇ ਦੇ ਵਿੱਚ ਮਹਾਪੰਚਾਇਤ ਹੋ ਰਹੀ ਸੀ ਕਿਸਾਨਾਂ ਦੀ ਵੱਡੀ, ਉਹਦੇ ਵਿੱਚ ਬੀਕੇਯੂ ਉਗਰਾਹਾਂ ਦੀ ਬੱਸ ਜਿਹੜੀ ਕੋਠਾ ਗੁਰੂ ਦੀ ਸੀ, ਹਾਦਸਾਗ੍ਰਸਤ ਹੋ ਗਈ ਸੀ। ਉਹਦੇ ਵਿੱਚ ਤਿੰਨ ਮੌਤਾਂ ਮੌਕੇ ਤੇ ਹੀ ਬੀਬੀਆਂ ਦੀਆਂ ਹੋ ਗਈਆਂ ਸੀਗੀਆਂ। ਉਸ ਤੋਂ ਬਾਅਦ ਦੋ ਮੌਤਾਂ ਸਾਡਾ ਕਿਸਾਨ ਆਗੂ ਬਸੰਤ ਸਿੰਘ ਤੇ ਨਾਲ ਇੱਕ ਪਿਛਲੇ ਦਿਨੀ ਬੀਐਮਸੀ ਦੇ ਵਿੱਚ ਜਾ ਕੇ ਕਰਮ ਸਿੰਘ ਨੌਜਵਾਨ, ਜਿਹੜੀ ਬਹੁਤ ਦਰਦਨਾਕ ਘਟਨਾ ਵਾਪਰੀ ਹੈ, ਮੌਤਾਂ ਹੋ ਗਈਆਂ। ਉਹਨਾਂ ਪਰਿਵਾਰਾਂ ਨੂੰ 10 ਲੱਖ ਮੁਆਵਜ਼ਾ ਦਿਵਾਉਣ ਲਈ, ਪਰਿਵਾਰ ਦਾ ਕਰਜ਼ਾ ਖਤਮ ਕਰਾਉਣ ਲਈ, ਇੱਕ ਜੀ ਨੂੰ ਨੌਕਰੀ ਦਿਵਾਉਣ ਲਈ ਤੇ ਜ਼ਖਮੀਆਂ ਦਾ ਇਲਾਜ, ਇਸ ਤੋਂ ਇਲਾਵਾ ਉਹਨਾਂ ਨੂੰ 5 ਲੱਖ ਤੇ 2 ਲੱਖ ਮੁਆਵਜ਼ਾ ਦਿਵਾਉਣ ਦੀਆਂ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਮੋਰਚੇ ਦੇ ਵਿੱਚ, ਪਹਿਲਾਂ ਵੀ ਡੀਸੀ ਬਰਨਾਲਾ ਔਰ ਡੀਸੀ ਬਠਿੰਡਾ ਦੇ ਅੱਗੇ ਮੋਰਚਾ ਚੱਲਿਆ, ਵਿਚਾਲੇ ਛੁੱਟੀਆਂ ਆਈਆਂ ਸੀ। ਉਸ ਤੋਂ ਬਾਅਦ ਅੱਜ ਫੇਰ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਮੋਰਚਾ ਸ਼ੁਰੂ ਕੀਤਾ ਹੈ। ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਡੀਸੀ ਬਠਿੰਡਾ ਨੇ ਬੁਲਾਇਆ ਸੀ, ਉਹਨਾਂ ਨਾਲ ਮੀਟਿੰਗ ਹੋਈ ਹੈ। ਅਸੀਂ ਉਹਨਾਂ ਕੋਲੇ ਆ ਮੰਗਾਂ ਰੱਖੀਆਂ ਹੈ। ਉਹ ਕਹਿੰਦੇ ਸੀ 5 ਲੱਖ ਲੈ ਲਓ। ਅਸੀਂ ਕਿਹਾ ਵੀ 5 ਲੱਖ ਨਹੀਂ, ਅਸੀਂ ਤਾਂ 10 ਲੱਖ ਲੈਣਾ, ਅਸੀਂ ਪਹਿਲਾਂ 10 ਲੱਖ ਲਿਆ ਹੋਇਆ ਹੈ। ਉਹ ਕਹਿੰਦੇ ਵੀ ਮੁੜ ਵਿਚਾਰਦੇ ਆ। ਇੰਨੀ ਗੱਲ ਕਹਿ ਕੇ ਅਸੀਂ ਕਿਹੜਾ ਵਾਪਸ ਆ ਗਏ ਤੇ ਸਾਡਾ ਇਹ ਧਰਨਾ ਜਿਹੜਾ ਅਸੀਂ ਲਾਤਾ ਹੈ।
ਕਿੰਨੀ ਦੇਰ ਚੱਲੇਗਾ?
ਇਹ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ, ਉਹਨਾਂ ਚਿਰ ਸਾਡਾ ਇਹ ਧਰਨਾ ਜਾਰੀ।
ਇੱਕ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਵੀ ਇੱਕ ਮਸਲਾ ਚੱਲ ਰਿਹਾ।
ਉਹ ਜਿਉਂਦ ਪਿੰਡ ਦਾ ਦੇਖੋ, ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਨਹੀਂ, ਉਹ ਤਾਂ ਸਿੱਧਾ ਨੰਗਾ ਚਿੱਟਾ ਮਤਲਬ ਮੋੜ ਕੇ ਸਰਦਾਰਾਂ ਨੂੰ ਜ਼ਮੀਨ ਤਕੜਿਆਂ ਨੂੰ ਮਾੜਿਆਂ ਤੋਂ ਖੋਹ ਕੇ ਦੇਣ ਦਾ ਮਾਮਲਾ, ਪੂਰੇ ਪਿੰਡ ਦੀ ਜ਼ਮੀਨ ਦਾ ਮਾਮਲਾ ਹੈ। ਉਹ ਪਿੰਡ ਦੀ ਜ਼ਮੀਨ ਦੇ ਮਾਮਲੇ ਦੇ ਵਿੱਚ ਬਹੁਤ ਸਾਰੇ ਉਹਨਾਂ ਕਿਸਾਨਾਂ ਕੋਲੇ ਮਤਲਬ ਉਹਨਾਂ ਦੇ ਐਫੀਡੇਵਿਟ ਹੈ, ਕੋਈ ਉੱਥੇ ਇਹਨਾਂ ਦਾ ਸਰਦਾਰਾਂ ਦਾ ਰਹਿੰਦਾ ਨਹੀਂ। ਜਿਹੜਾ ਪਹਿਲਾਂ ਕਾਨੂੰਨ ਸੀ 47 ਵੇਲੇ ਤੋਂ ਬਾਅਦ 67 ਦੀ, ਉਸ ਤੋਂ ਬਾਅਦ 62 ਦੀ, ਉਹ ਦੂਜੀ ਫਰਬੇਬੰਦੀ ਵੀ ਹੋ ਗਈ, ਉਹ ਪਿੰਡ ਵਿਚਾਲੇ ਉਵੇਂ ਪਿਆ। ਉਹ ਸਾਰੇ ਲਗਭਗ 300 ਦੇ ਕਰੀਬ ਉਹ ਪਰਿਵਾਰ ਆ ਜਿਹੜੇ ਉਸ ਜ਼ਮੀਨ ਤੇ ਪਲ ਰਹੇ ਆ। ਸਿੱਧੀ ਜੀ ਗੱਲ ਮੁੱਕ, ਉਹ ਜ਼ਮੀਨਾਂ ਨੂੰ ਹੁਣ ਪਿੰਡ ਨੂੰ ਪੂਰੇ ਨੂੰ ਉਜਾੜਿਆ ਜਾ ਰਿਹਾ ਹੈ। ਇੱਕ ਦੋ ਕੋਈ ਪੰਜ ਸੱਤ ਉਹ ਬੰਦਿਆਂ ਦੇ ਨਾਂ ਦੇ ਉੱਤੇ। ਉਹ ਉਹ ਸੰਘਰਸ਼ ਜਾਰੀ ਆ। ਦੇਖੋ, ਜ਼ਮੀਨਾਂ ਬਚਾਉਣ ਦੀ ਲੜਾਈ ਅਸੀਂ ਲਗਾਤਾਰ ਲੜ ਰਹੇ ਹਾਂ। ਉਹ ਜ਼ਮੀਨਾਂ ਬਚਾਉਣ ਦੀ ਲੜਾਈ ਦਾ ਉਹ ਵੀ ਹਿੱਸਾ ਹੈ, ਉੱਥੇ ਵੀ ਸਾਡੀ ਜਥੇਬੰਦੀ ਲੜ ਰਹੀ ਆ। ਪੂਰੇ ਟਕਰਾਅ ਦਾ ਮਾਹੌਲ ਆ ਉੱਥੇ। ਇੱਕ ਦੋ ਟਕਰਾਅ ਇਹ ਤੋਂ ਪਹਿਲਾਂ ਹੋ ਚੁੱਕੇ ਆ। ਉੱਥੇ ਹੋ ਸਕਦਾ ਕਿੰਨੇ ਕੁ, ਉੱਥੇ ਤਾਂ ਹੋ ਸਕਦਾ ਕੋਈ ਬੰਦਿਆਂ ਦੇ ਸਿਰ ਲੱਗਣ, ਕਿੰਨੀਆਂ ਕੁਰਬਾਨੀਆਂ ਹੁੰਦੀਆਂ, ਕਿਉਂਕਿ ਜ਼ਮੀਨੀ ਘੋਲ ਵੱਡੇ ਆ ਤੇ ਸਰਕਾਰਾਂ ਨੇ ਜੋ ਫੈਸਲਾ ਕਰ ਲਿਆ ਵੀ ਜ਼ਮੀਨਾਂ ਖੋਹਣੀਆਂ, ਉਹਦੀਆਂ ਕੜੀਆਂ ਸਾਰੀਆਂ ਇਹ ਅੱਡ ਅੱਡ ਵੱਖ ਵੱਖ ਰੂਪਾਂ ਦੇ ਵਿੱਚ ਆ ਰਹੇ ਆ। ਸਾਡੇ ਸਾਰੇ ਰੁਜ਼ਗਾਰ ਦੇ ਸੋਮੇ ਖੋਹ ਲਏ, ਹੁਣ ਜ਼ਮੀਨਾਂ ਤੇ ਅੱਖ ਹੈ, ਉਹਦੀ ਕੜੀ ਆ ਅਸਲ ਵਿੱਚ।
ਜਿੱਦੇ ਦਾ ਹਾਦਸਾ ਹੋਇਆ ਹੈਗਾ, ਉਹਦੇ ਦਾ ਇਹ ਸਰਕਾਰ ਹੈ 5 ਲੱਖ ਤੇ ਅੜੀ ਹੋਈ ਹੈ ਤੇ ਤੁਸੀਂ 10 ਲੱਖ ਦੇ ਵਿੱਚ ਕਿ ਅੱਗੇ ਕਿਉਂ ਨਹੀਂ ਹੋ ਰਹੀ?
ਦੇਖੋ, ਤੁਹਾਨੂੰ ਪਤਾ ਇੱਥੇ 2016 ਦੇ ਵਿੱਚ ਰਾਲਾ ਸਿੰਘ ਸੀਗਾ ਦੋਦੜੇ ਦਾ, ਇੱਥੇ ਉਹਦੀ ਮੌਤ ਹੋਈ ਐਸੇ ਡੀਸੀ ਦਫ਼ਤਰ ਅੱਗੇ, ਉਹਨੂੰ 10 ਲੱਖ ਲਿਆ। ਅਸੀਂ ਡੀਸੀ ਸਾਹਿਬ ਨੂੰ ਉਹਦੀ ਉਦਾਹਰਨ ਦਿੱਤੀ। ਧੂੜਕੋਟ ਲਹਿਰੇ ਤੋਂ ਮੁਖਤਿਆਰ ਸਿੰਘ ਉਰਫ ਭੋਲਾ ਹੈ, ਉਹਦੀ 1 ਮਈ ਵਾਲੇ ਦਿਹਾੜੇ ਤੇ ਇੱਥੇ ਮੌਤ ਹੋਈ ਸੀ ਬਠਿੰਡੇ ਦੇ ਵਿੱਚ ਹੀ, ਉਹਦਾ 10 ਲੱਖ ਲਿਆ। ਪੂਹਲੇ ਪਿੰਡ ਦਾ ਕਿਸਾਨ ਇਸੇ ਤਰ੍ਹਾਂ ਮਤਲਬ ਉਹਦੀ ਐਜੀਟੇਸ਼ਨ ਦੌਰਾਨ ਮੌਤ ਹੋ ਗਈ ਸੀ, ਜੇਠੂਕੇ ਧਰਨਾ ਲੱਗਿਆ ਹੋਇਆ ਸੀ, ਉਹਨੂੰ 10 ਲੱਖ ਲਿਆ, ਨੌਕਰੀ ਲਈ ਆ, ਉਹਦਾ ਕਰਜ਼ਾ ਖਤਮ ਹੋਇਆ ਹੈ। ਸੁਰਮੁਖ ਜੇਠੂਕੇ ਹੈ, ਗੁਰਮੀਤ ਦੇਸ਼ਪਾਲ ਜੇਠੂਕੇ, ਉਹਨਾਂ ਦੇ ਸਾਰਿਆਂ ਦੇ ਪਰਿਵਾਰਾਂ ਨੂੰ ਇਹ ਲਏ ਹੋਏ ਆ। ਹੁਣ ਸਰਕਾਰ ਕਹਿੰਦੀ ਅਸੀਂ ਪਾਲਿਸੀ ਬਣਾਤੀ, ਅੱਗੇ ਪਹਿਲਾਂ ਕੋਈ ਪਾਲਿਸੀ ਨਹੀਂ ਸੀ। ਅਸੀਂ ਉਹਨਾਂ ਨੂੰ ਇਹ ਵੀ ਉਦਾਹਰਨ ਦਿੱਤੀ ਵੀ ਪਾਲਿਸੀ ਜੇ ਸਰਕਾਰ ਦੱਸ ਦੇ ਆਧਾਰ ਤੇ ਐਡੀ ਦੁਖਦਾਈ ਘਟਨਾ ਵਾਪਰੀ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚੰਗੀ ਗੱਲ ਅਸੀਂ ਕਹਿੰਦੇ ਆ ਸ਼ੁਭ ਕਰਨ ਨੂੰ ਕਰੋੜ ਰੁਪਇਆ ਦਿੱਤਾ ਹੈ। ਉਹ ਕਿਹੜਾ ਪਾਲਿਸੀ ਸੀ? ਜੇ ਸਰਕਾਰਾਂ ਕਰਨਾ ਚਾਹੀਦਾ, ਚੰਗੀ ਗੱਲ ਹੈ। ਇਹਦੇ ਵਾਸਤੇ ਵੀ ਪਾਲਿਸੀ ਕਿਉਂ ਡਿੱਕਾ ਬਣਦੀ ਹੈ? ਐਡੀ ਦੁਰਘਟਨਾ ਵਾਪਰੀ ਹੈ, ਦੁੱਖ ਭਰੀ ਖਬਰ ਹੈ। ਛੋਟੇ ਛੋਟੇ ਬੱਚੇ ਆ ਉਸ ਨੌਜਵਾਨ ਦੇ ਜਿਹੜੇ ਤੇ ਹੈਗੇ ਆ, ਵੀ ਸਰਕਾਰ ਵਾਸਤੇ 10 ਲੱਖ ਭਲਾ ਕੀ ਚੀਜ਼ ਹੈ? ਅਸੀਂ ਤਾਂ ਕਰੋੜ ਨਹੀਂ ਮੰਗਿਆ, ਉਹ 10 ਲੱਖ ਦੇਣ ਨੂੰ ਵੀ ਤਿਆਰ ਨਹੀਂ ਹਾਲੇ ਤੱਕ। ਉਹ ਕਹਿੰਦੇ ਆ ਵਿਚਾਰਦੇ ਆ, ਗਾਹਾਂ ਕੀ ਆਉਂਦਾ ਤੇ।
ਇਸ ਹਾਦਸੇ ਵਿੱਚ ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ?
ਪੰਜ ਮੌਤਾਂ ਹੋ ਗਈਆਂ, ਤਿੰਨ ਔਰਤਾਂ, ਬਸੰਤ ਸਿੰਘ ਕੋਠਾ ਗੁਰੂ, ਕਰਮਜੀਤ ਸਿੰਘ ਕੋਠਾ ਗੁਰੂ, ਪੰਜ ਮੌਤਾਂ ਹੋ ਗਈਆਂ।
ਮੈਮ, ਇੱਕ ਕਿਸਾਨ ਮਿਲ ਕੇ ਗਏ ਨੇ ਮੁਆਵਜ਼ੇ ਦੇ ਮਾਮਲੇ 'ਚ, ਕੀ ਹੋਇਆ ਉਹਨਾਂ ਦਾ?
ਦੇਖੋ ਜੀ, ਕਿਸਾਨ ਜਿਹੜੇ ਯੂਨੀਅਨ ਆਈ ਸੀਗੀ, ਉਹਨਾਂ ਨੇ ਇਹ ਮੰਗ ਜ਼ਰੂਰ ਰੱਖੀ ਹੈ ਕਿ ਮੁਆਵਜ਼ਾ ਜਿਹੜਾ ਹੈ ਉਹ ਵੱਧ ਮਿਲਣਾ ਚਾਹੀਦਾ ਹੈ ਜਿੱਥੇ ਪਰਿਵਾਰਾਂ ਦੇ ਵਿੱਚ ਡੈਥ ਹੋਈ ਹੈ। ਸੋ ਸਾਰਾ ਪ੍ਰਸ਼ਾਸਨ ਜਿਹੜਾ ਹੈਗਾ ਹੈ, ਜਦੋਂ ਡੈਥ ਕੇਸ ਹੈਗਾ ਹੈ ਤਾਂ ਅਸੀਂ ਵੀ ਆਪਦੀ ਜਿਹੜੀ ਹੈਗੀ ਹੈ ਸਹਾਨੁਭੂਤੀ ਰੱਖਦੇ ਹਾਂ ਪਰਿਵਾਰ ਦੇ ਨਾਲ। ਪਾਲਿਸੀ ਮੁਤਾਬਕ ਸਰਕਾਰ ਨੇ ਜਿਹੜਾ ਹੈਗਾ ਇਹਨਾਂ ਕੇਸਾਂ ਦੇ ਵਿੱਚ 5 ਲੱਖ ਰੁਪਈਆ ਜਿਹੜਾ ਕੰਪਨਸੇਸ਼ਨ ਹੈ ਉਹ ਅਨਾਉਂਸ ਕੀਤਾ ਹੋਇਆ ਹੈਗਾ। ਸੋ ਜਿਹੜੀ ਮੰਗਾਂ ਨੂੰ ਦੇਖਦੇ ਹੋਏ ਸਾਰੀਆਂ ਮੰਗਾਂ ਤੇ ਜਿਹੜਾ ਹੈ ਵਿਚਾਰ ਕੀਤਾ ਜਾ ਰਿਹਾ।